ਨੂੰ ਯਾਦ ਕਰਦਿਆਂ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹਾਂ ਤੁਹਾਡਾ ਧੰਨਵਾਦ ਕਰਦਾ ਸਪੀਕਰ ਸਾਹਿਬ ਜੋ ਤੁਸੀਂ ਅੱਜ ਓਕੇ ਤੇ ਮੈਨੂੰ ਇਸ ਪਵਿੱਤਰ ਸਦਨ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਸੋ ਸਾਰਿਆਂ ਦਾ ਹੀ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਬੋਲਣ ਜੀ ਬਹੁਤ-ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਅੱਜ ਇਸ ਲਾਸਾਨੀ ਕੁਰਬਾਨੀ ਨੂੰ ਸਜਦਾ ਕਰਨ ਲਈ ਯਾਦ ਕਰਨ ਲਈ ਤੁਸੀਂ ਸਭ ਨੂੰ ਮੌਕਾ ਦਿੱਤਾ ਹੈ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੂੰ ਸਤਕਾਰ ਪੇਂਟ ਕਰਨ ਦਾ ਉਹਨਾਂ ਨੂੰ ਯਾਦ ਕਰਨ ਦਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦੇ ਹਾਂ ਸਾਰੇ ਮਾਨਜੋਗ ਮੈਂਬਰਾਨੇ ਕਹੇ ਕਿ ਕੁਰਬਾਨੀ ਇੰਨੀ ਲਾਸਾਨੀ ਹੈ ਕਿ ਇਹਦੀ ਕਿਤੇ ਉਦਾਹਰਨ ਨਹੀਂ ਮਿਲਦੀ ਉਮਰਾਂ ਇੰਨੀਆਂ ਛੋਟੀਆਂ ਸੀ ਤਾਂ ਜਦੋਂ ਅਸੀਂ ਆਪਣੇ ਬੱਚਿਆਂ ਨਾਲ ਉਹਨਾਂ ਉਮਰਾਂ ਨੂੰ ਕੰਪੇਅਰ ਕਰਦੇ ਹਾਂ ਤਾਂ ਫਿਰ ਉਦੋਂ ਇਹ ਅਹਿਸਾਸ ਹੁੰਦਾ ਹੈ ਕਿ ਕੀ ਬੀਤੀ ਹੋਊਗੀ ਜਿਹੜੇ ਇੰਨੀ ਛੋਟੀ ਉਮਰ ਦੇ ਬੱਚਿਆਂ ਤੇ ਜਦੋਂ ਇਸ ਬੋਦੀ ਠੰਡ ਦੇ ਵਿੱਚ ਜ਼ੁਲਮ ਹੋ ਰਹੇ ਹੋਣੇ ਤਸ਼ੱਦਦ ਹੋ ਰਹੇ ਹੋਣਗੇ। ਅ ਬਦਮਸ਼ੀ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਉਹਨਾਂ ਦਾ ਲੈਣਾ ਨੇ ਲਿਖੀਆਂ ਹੋਈਆਂ ਉਹਨਾਂ ਨੇ ਖੁਦ ਗਾਈਆਂ ਵੀ ਹੈ। ਮਾਤਾ ਗੁਜਰੀ ਜੀ ਵੱਲੋਂ ਲਿਖ ਰਹੇ ਨੇ। ਮਾਤਾ ਗੁਜਰੀ ਜੀ ਕਹਿੰਦੇ ਨੇ ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ ਮੇਰੇ ਲਾਲਾਂ ਦੇ ਨਾਲ ਇੱਕ ਰਾਤ ਗੁਜ਼ਾਰੇ ਹੋ ਕਿ ਮਤਲਬ ਇਹ ਕਿ ਅਸੀਂ ਉੱਥੇ ਜਦੋਂ ਜਾਂਦੇ ਆ ਸਵੇਰੇ ਤੇ ਨਤਮਸਤਕ ਹੋਣ ਤਾਂ ਕੰਬਲ ਲੈ ਕੇ ਜਾਂਦੇ ਆ ਕੱਪੜੇ ਬਹੁਤ ਅ ਗਰਮ ਪਾ ਕੇ ਜਾਂਦੇ ਆ ਪ੍ਰਬੰਧ ਵੀ ਉੱਥੇ ਟੈਂਟ ਦਾ ਪਰਾਲੀਆਂ ਥੱਲੇ ਜਾਂ ਟਰਾਲੀ ਦੇ ਵਿੱਚ ਜਾਂ ਕਿਤੇ ਵੀ ਪ੍ਰਬੰਧ ਜਿਹੜਾ ਹੁੰਦਾ ਉੱਥੇ ਰਹਿੰਦੇ ਆ ਜਦੋਂ ਔਰ ਕੋਸ਼ਿਸ਼ ਕਰਦੇ ਆ ਕਿ ਠੰਡ ਤੋਂ ਬਚਿਆ ਜਾਵੇ ਤਾਂ ਮਾਤਾ ਗੁਜਰੀ ਜੀ ਵੱਲੋਂ ਇਹ ਭਾਵ ਕਵੀ ਦੇ ਇਹ ਨੇ ਕਿ ਉਸ ਵੇਲੇ ਠੰਡੇ ਬੁਰਜ ਦੇ ਜਦੋਂ ਵਿੱਚ ਕੈਦ ਸੀਗੇ ਤਹਿ ਖਾਨੇ ਦੇ ਵਿੱਚ ਛੋਟੇ ਸਾਬ ਜਾਦੇ ਤਾਂ ਉਸ ਵੇਲੇ ਜਿਹੜੀ ਠੰਡ ਸੀ ਹੱਡ ਚੀਰ ਮੀ ਉਹਨੂੰ ਮਹਿਸੂਸ ਕਰਕੇ ਜਾਇਓ ਇੱਕ ਵਾਰ ਸੋ ਬੜੀ ਲਾਸਾਨੀ ਕੁਰਬਾਨੀ ਹੈ ਚਾਰੋਂ ਸਹਬਜਾਦਿਆਂ ਦੀ ਮਾਤਾ ਗੁਜਰੀ ਜੀ ਦੀ ਔਰ ਭਾਈ ਜੀਵਨ ਸਿੰਘ ਜੀ ਦੀ ਭਾਈ ਸੰਗਰ ਸਿੰਘ ਜੀ ਦੀ ਕਿਉਂਕਿ ਸਿੱਖ ਇਤਿਹਾਸ ਜਿਹੜਾ ਕੁਰਬਾਨੀਆਂ ਨਾਲ ਭਰਿਆ ਪਿਆ ਇਹ ਤਾਂ ਸਿਰਫ ਪੋ ਦੇ ਮਹੀਨੇ ਦੇ ਸ਼ਹੀਦਿਆਂ ਦੀ ਜਿਸ ਤਰ੍ਹਾਂ ਅਿਆਲੀ ਸਾਹਿਬ ਨੇ ਗੱਲ ਕੀਤੀ ਸੋ ਬਾਕੀ ਪ੍ਰਬੰਧਾਂ ਦੇ ਤੌਰ ਤੇ ਅਸੀਂ ਆਪਣੇ ਵੱਲੋਂ ਬਹੁਤ ਬੈਸਟ ਐਫਰਟਸ ਕੀਤੀਆਂ ਭਾਵੇਂ ਉਹ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀਪੁਰ ਮਨਾਇਆ ਗਿਆ ਭਾਵੇਂ ਵੱਡੇ ਸਾਬਜਾਂ ਤੇ ਛੋਟੇ ਸਾਬਜਾਂ ਦੀ ਕੁਰਬਾਨੀ ਨੂੰ ਨਤਮਸਤਕ ਹੋਣ ਲਈ ਲੱਖਾਂ ਦੀ ਗਿਣਤੀ ਚ ਸੰਗਤ ਆਂਦੀ ਹੈ ਸੁਰੱਖਿਆ ਦੀ ਉਹਨਾਂ ਦੇ ਆਵਾਜਾਈ ਦੇ ਸਾਧਨਾਂ ਦੀ ਤੇ ਤਾਂ ਕਿ ਕੋਈ ਕਿਸੇ ਸ਼ਰਦਾਲ ਨੂੰ ਕੋਈ ਦਿੱਕਤ ਨਾ ਆਵੇ ਉੱਥੇ ਮੈਡੀਕਲ ਐਮਰਜੈਂਸੀ ਸੇਵਾਵਾਂ ਦੀ ਬੱਸਾਂ ਈ ਰਿਕਸ਼ੀਆਂ ਦੀ ਤਾਂ ਕਿ ਆਵਾਜਾਈ ਦੇ ਵਿੱਚ ਉਹਨਾਂ ਨੂੰ ਕੋਈ ਕਿਤੇ ਵੀ ਨਤਮਸਤ ਹੋਣਾ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਆਪਣੇ ਵੱਲੋਂ ਅਸੀਂ ਬੈਸਟ ਐਫਰਟ ਕੀਤੀ ਹੈ ਔਰ ਕੇ ਸ਼ਹਿਰ ਨੇ ਲਿਖਿਆ ਜੀ ਕਿ ਰਾਤ ਤੋਂ ਵਕਤ ਕੀ ਪਾਬੰਦ ਹੈ ਢਲ ਜਾਏਗੀ ਰਾਤ ਤੋਂ ਵਕਤ ਦੀ پابੰਦ ਹੈ ਢਲ ਜਾਏਗੀ ਦੇਖਣਾ ਇਹ ਹੈ ਕਿ ਚਿਰਾਗ ਕਿੰਨੀ ਦੇਰ ਜਲਤੇ ਹੈ ਜਲਤੇ ਹੈ ਕੀ ਬਾਤ ਕੀ ਬਾਤ ਉਸ ਵਕਤ ਸ਼ਹੀਦੀ ਦੀ ਜਰੂਰਤ ਸੀ ਤੇ ਛੋਟੇ ਸਹਿਬਜ਼ਾਦਿਆਂ ਨੇ ਵੱਡੇ ਸਹਿਬਜ਼ਾਦਿਆਂ ਨੇ ਸ਼ਹੀਦੀ ਦੇਖੀ ਸ਼ਹਾਦਤ ਦੇਖ ਕੇ ਉਸ ਜ਼ੁਲਮ ਦੀ ਰਾਤ ਨੂੰ ਤਾਂ ਢਾਲਤਾ ਪਰ ਇਹ ਹੁਣ ਸਾਡੇ ਤੇ ਹੈ ਕਿ ਅਸੀਂ ਇਨਾਂ ਚਿਰਾਗਾਂ ਨੂੰ ਕਿੰਨੀ ਦੇਰ ਬਾਲ ਕੇ ਰੱਖਦੇ ਕਿੰਨੀ ਦੇਰ ਅਸੀਂ ਇਨਾਂ ਚਿਰਾਗਾਂ ਦੇ ਵਿੱਚ ਤੇਲ ਰੱਖਦੇ ਕਿੰਨੀ ਦੇ ਇੰਨਾ ਚਿਰਾਗਾਂ ਦੀਆਂ ਜਿਹੜੀਆਂ ਲਾਟਾਂ ਨੇ ਉਹ ਰੌਸ਼ਨੀ ਕਰਦੀਆਂ ਰਹਿਣਗੀਆਂ ਇਹ ਸਾਡੇ ਸਾਡਾ ਫਰਜ਼ ਬਣਦਾ ਹੈ ਕਿ ਅਗਲੀਆਂ ਪੀੜ੍ਹੀਆਂ ਤੱਕ ਇੰਨਾ ਚਿਰਾਗਾਂ ਦੀ ਜਿਹੜੀਆਂ ਲਾਟਾਂ ਨੇ ਉਹਨਾਂ ਨੂੰ ਲੈ ਕੇ ਜਾਈਏ ਜੋਤ ਸੇ ਜੋਤ ਜਗੇ ਸੋ ਮੈਂ ਇਸ ਮੁਕੱਦਸ ਸਦਨ ਦੇ ਵਿੱਚ ਅੱਜ ਜਿੰਨੀਆਂ ਵੀ ਸ਼ਹਾਦਤਾਂ ਇਸ ਹਫ਼ਤੇ ਦੌਰਾਨ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਕਿਉਂਕਿ ਪਰਿਵਾਰ ਵਿਛੜਾ ਜਦੋਂ ਸਤਸਾਦੀ ਨਦੀ ਦੇ ਕਿਨਾਰੇ ਹੋਇਆ ਉਸ ਤੋਂ ਬਾਅਦ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਤੇ ਕਿਸ ਤਰ੍ਹਾਂ ਜ ਜਿਨ੍ਹਾਂ ਨੇ ਹਾ ਦਾ ਨਾਰਾ ਮਾਰਿਆ ਫਿਰ ਜਿਨ੍ਹਾਂ ਨੇ ਦੀਵਾਨ ਟੋਡਰ ਮਲ ਜੀ ਨੇ ਮੋਹਰਾਂ ਜਿਹੜੀਆਂ ਉਹ ਕਹਿੰਦਾ ਸਿੱਕੇ ਜਿਹੜੇ ਨੇ ਉਹ ਉਹ ਖੜੇ ਕਰਨੀਆਂ ਮੋਹਰਾ ਸੋਨੇ ਦੀਆਂ ਉਹਦੇ ਨਾਲ ਜਿਆਦਾ ਮੋਹਰਾ ਆ ਜਾਂਦੀਆਂ ਉਸ ਉਹਨੇ ਏਰੀਏ ਚ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਜਿਹਨੂੰ ਕਿਹਾ ਜਾਂਦਾ ਹੈ ਉਹਨਾਂ ਦਾ ਤੁਸੀਂ ਵੀ ਜ਼ਿਕਰ ਕੀਤਾ ਸੋ ਜਿੰਨਾ ਜਿੰਨਾ ਉਸ ਵੇਲੇ ਜਿੰਨਾ ਜਿੰਨਾ ਬਹਾਦਰਾਂ ਨੇ ਜਿੰਨਾ ਜਿੰਨਾ ਸੂਰਬੀਰਾਂ ਨੇ ਇਸ ਸ਼ਹਾਦਤ ਦੇ ਵਿੱਚ ਆਪਣਾ ਵੀ ਯੋਗਦਾਨ ਪਾਇਆ ਕਿਸੇ ਕਿਸਮ ਦਾ ਯੋਗਦਾਨ ਪਾਇਆ ਮੈਂ ਉਹਨਾਂ ਨੂੰ ਸਤਿਕਾਰ ਪੇਟ ਕਰਦਾ ਹਾਂ ਯਾਦ ਕਰਦਾ ਤੇ ਨਾਲ ਨਾਲ ਸਾਡ ਆਪਣਾ ਫਰਜ਼ ਵੀ ਸਮਝਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਸ਼ਹਾਦਤਾਂ ਬਾਰੇ ਦੱਸਿਆ ਵੀ ਜਾਵੇ ਪੜਾਇਆ ਵੀ ਜਾਵੇ ਦਿਖਾਇਆ ਵੀ ਜਾਵੇ ਜੋ ਵੀ ਮਾਧਿਅਮ ਹੋਵੇ ਸੰਚਾਰ ਦਾ ਉਦਰੇਹੀਂ ਪਤਾ ਲੱਗ ਸਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਇਹ ਜਿਹੜੀਆਂ ਸਰਦਾਰੀਆਂ ਮਿਲੀਆਂ ਇਹ ਜਿਹੜੀਆਂ ਆਜ਼ਾਦੀਆਂ ਮਿਲੀਆਂ ਇਹ ਬਹੁਤ ਮਹਿੰਗੇ ਭਾਅ ਮਿਲੀਆਂ ਬੜੀਆਂ 7 ਸਾਲ ਤੋਂ ਲੈ ਕੇ ਉਮਰ ਦੀ ਹੱਦ ਨਹੀਂ ਕੋਈ ਕੁਰਬਾਨੀਆਂ ਦੀ ਤੇ ਜ਼ੁਲਮਾਂ ਦੀ ਵੀ ਕੋਈ ਹੱਦ ਜ਼ਾਲਮ ਨਹੀਂ ਛੱਡੀ ਨਹੀਂ ਪਰ ਅਡੋਲ ਰਹਿਣਾ ਤੇ ਆਪਣੇ ਅਸੂਲਾਂ ਤੇ ਰਹਿਣਾ ਕਿ ਉਸਕੇ ਪਾਉਂ ਮੇ ਬਹੁਤ ਛਾਲੇ ਹੈ ਉਸਕੇ ਪਾਉਂ ਮੇ ਬਹੁਤ ਛਾਲੇ ਹੈ ਲੱਗਤਾ ਹੈ ਅਸੂਲਾਂ ਤੇ ਚਲਾ ਹੋਗਾ ਸੂਲਾਂ ਤੇ ਚੱਲਣ ਨਾਲ ਛਾਲੇ ਕੱਟ ਪੈਂਦੇ ਆ ਜੀ ਅਸੂਲਾਂ ਤੇ ਚੱਲਣ ਨਾਲ ਛਾਲੇ ਜ਼ਿਆਦਾ ਪੈਂਦੇ ਸੋ ਗੁਰੂ ਸਾਹਿਬ ਤੇ ਉਹਨਾਂ ਦਾ ਸਾਰਾ ਪਰਿਵਾਰ ਅਸੂਲਾਂ ਤੇ ਚੱਲਦਾ ਸੀ ਤਾਂ ਹੀ ਫਿਰ ਕੰਡਿਆਂ ਦਿਏ ਚੀਜ਼ਾਂ ਵਿੱਚ ਬੇਸ਼ੀਆ ਬਿਛਾ ਕੇ ਉਹਨਾਂ ਨੇ ਕੌਮ ਨੂੰ ਸੇ ਦਿੱਤੀ ਹੈ ਮੈਂ ਆਖਰ ਦੇ ਵਿੱਚ ਸਜਦਾ ਕਰਦਾ ਉਹਨਾਂ ਦੀ ਕੁਰਬਾਨੀਆਂ ਨੂੰ ਔਰ ਸਤਕਾਰ ਪੇਟ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਤ ਤੇ ਇਨ ਪੁੱਤਰਨ ਕੇ ਸੀਸ ਪਰ ਵਾਰ دیے ਤੋਂ ਚਾਰ ਚਾਰ ਮੂਏ ਤੋਂ ਕੀ ਆ ਹੁਆ ਜੀਵਤ ਕਈ ਹਜ਼ਾਰ ਸੋ ਅੱਜ ਉਹ ਕਈ ਹਜ਼ਾਰ ਜਿਹੜੇ ਗੁਰੂ ਸਾਹਿਬ ਦੇ ਸੁਪੁੱਤਰ ਨੇ ਉਹਨਾਂ ਦੇ ਰਾਜਨੀਤਿਕ ਨਮਾਇंदे ਸਦਨ ਦੇ ਸਾਰੇ ਮਾਣਯੋਗ ਮੈਂਬਰ ਉਹਨਾਂ ਨੂੰ ਅਪੀਲ ਹੈ ਕਿ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਕੁਝ ਪਲਾਂ ਲਈ ਖੜੇ ਹੋ ਕੇ ਨਿਮਰ ਸ਼ਰਧਾਂਜਲੀ ਭੇਟ ਕਰੀਏ